ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਬਜ਼ੀ ਮੰਡੀ ਦੀਆਂ ਮੁਸ਼ਕਿਲਾਂ ਜਿਵੇਂ ਕਿ ਰੋਜ਼ਾਨਾ ਵੱਡਾ ਜਾਮ ਲੱਗੇ ਰਹਿਣਾ, ਗੰਦਗੀ, ਆਵਾਰਾ ਪਸ਼ੂ, ਬੇਤਰਤੀਬ ਬਟਾਂਗ ਨਾਲ ਗੱਡੀਆਂ ਪਾਰਕ ਕਰਕੇ ਰੱਖਣੀਆਂ ਅਤੇ ਨਾਲ ਹੀ ਸੜਕ ਤੇ ਸਬਜ਼ੀ ਵੇਚਣ ਵਾਲਿਆਂ ਦਾ ਕਬਜ਼ਾ। ਹੁਣ ਕਾਰਨ ਇੱਥੇ ਆ ਜਾਣ ਵਾਲੀਆਂ ਡਰਾਈਵਰਾਂ ਸਮੇਤ ਗ੍ਰਾਹਕਾਂ ਨੂੰ ਵੱਡਾ ਸਮਾਂ ਜਾਮ ਵਿੱਚ ਝੁਕਣਾ ਪੈਂਦਾ ਹੈ ਜਿਸ ਨਾਲ ਉਹਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਬਜ਼ੀ ਮੰਡੀ ਦੇ ਚੁਣੇ ਹੋਏ ਪ੍ਰਧਾਨ ਚਰਨਜੀਤ ਸਿੰਘ ਬਤਰਾ ਨੇ ਕਿਹਾ ਕਿ ਇਹਨਾਂ ਮੁਸ਼ਕਲਾਂ ਨੂੰ ਲੈ ਕੇ ਉਹਨਾਂ ਨੇ ਕਈ ਵਾਰ ਮਾਰਕੀਟ ਕਮੇਟੀ ਦੇ ਸਕੱਤਰ ਅਮਨਦੀਪ ਸਿੰਘ ਸੰਧੂ ਨਾਲ ਗੱਲਬਾਤ ਕੀਤੀ ਪਰੰਤੂ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀਆਂ ਮੁਸ਼ਕਲਾਂ 'ਤੇ ਧਿਆਨ ਨਾ ਦਿੱਤਾ ਗਿਆ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ ਜਿਸ ਵਿੱਚ ਕਿਸਾਨ ਮੋਰਚਾ ਵੀ ਸ਼ਾਮਲ ਹੋਵੇਗਾ ਉਹਨਾਂ ਕਿਹਾ ਕਿ ਟਰੱਕ ਤੇ ਹੋਰ ਜਿਹੜੀਆਂ ਵੱਡੀਆਂ ਗੰਡੀਆਂ ਫਲ ਫਰੂਟ ਤੇ ਸਬਜ਼ੀ ਲੈ ਕੇ ਮੰਡੀ ਵਿੱਚ ਆਉਂਦੀਆਂ ਹਨ ਤਾਂ ਕਿਤੇ ਨਾ ਕਿਤੇ ਉਹ ਕਮੇਟੀ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੀ ਬੇਖੌਫ ਹੋ ਕੇ ਸੜਕ ਤੇ ਵਿਚਕਾਰ ਖਲਾਰ ਦਿੰਦੇ ਹਨ ਜਿਸ ਨਾਲ ਆਨ ਜਾਣ ਦਾ ਕੋਈ ਵਿਰਸਤਾ ਨਹੀਂ ਬਚਦਾ ਤੇ ਲੋਕ ਕਾਫੀ ਪਰੇਸ਼ਾਨ ਹੁੰਦੇ ਹਨ ਇਸ ਮਾਮਲੇ ਬਾਰੇ ਜਦੋਂ ਮਾਰਕੀਟ ਕਮੇਟੀ ਦੇ ਸਕੱਤਰ ਅਮਨਦੀਪ ਸੰਧੂ ਨਾਲ ਗੱਲਬਾਤ ਕਰਨੀ ਚਾਹੀ ਤਾਂ ਵਾਰ-ਵਾਰ ਫੋਨ ਕਰਨ ਤੇ ਉਹਨਾਂ ਨੇ ਫੋਨ ਨਹੀਂ ਚੁੱਕਿਆ ਉਸ ਉਪਰੰਤ ਮਾਰਕੀਟ ਕਮੇਟੀ ਦੇ ਡੀਐਮਓ ਪ੍ਰੀਤ ਕੰਵਰ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਵੀ ਬਾਰ-ਬਾਰ ਫੋਨ ਕਰਨ ਤੇ ਫੋਨ ਚੁੱਕਣ ਦੀ ਖੇਚਲ ਨਹੀਂ ਕੀਤੀ ਤੁਸੀਂ ਮੰਡੀ ਦਾ ਜੋ ਹਾਲਾਤ ਦੇਖੇ ਨੇ ਇਸ ਹਾਲਾਤ ਤੇ ਮੈਂ ਸੈਟੀ ਸਾਹਿਬ ਨੂੰ ਕੋਈ ਪੰਜਾਹ ਗੋਰੀ ਸ਼ਿਕਾਇਤ ਕਰ ਚੁੱਕਾ ਕਿ ਤੁਸੀਂ ਜਿੱਡੀ ਵੇਖੋ ਕੀ ਹੋਇਆ ਪਰ ਮਾਦਮਾ ਨਾ ਕਰੇ ਇਹ ਹੋ ਜਾ ਕੋਈ ਵਾਕਿਆ ਇੱਥੇ ਹੋ ਜੇ ਤੇ ਸਾਡੇ ਕੋਲ ਤੇ ਪੈਦਲ ਲੰਘਣ ਨੂੰ ਵੀ ਰਸਾ ਨਹੀਂਗਾ ਜਾ ਕੇ ਮੈਂ ਪਰ ਨੂੰ ਕੋਈ ਅਟੈਕ ਵਗੈਰਾ ਆ ਜਾਂਦਾ ਵਾ ਨਾ ਇਹ ਹੋ ਜਾ ਟਾਈਮ ਵੇਖਣ ਨੂੰ ਮਿਲੇ ਤੇ ਲੰਘਣ ਦਾ ਕੋਈ ਰਸਤਾ ਨਹੀਂ ਕੋਈ ਇਸ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਅਸਰ ਨਹੀਂ ਤੂੰ ਹੀ ਦੇਖੋ ਥਾਂ ਥਾਂ ਦੇ ਗੰਦ ਪਿਆ ਪ੍ਰਾਈਵੇਟ ਠੇਕੇ ਦਿੱਤਾ ਆਇਆ ਕੋਈ ਇਹਨਾਂ ਦਾ ਮਤਲਬ ਨਹੀਂ ਹੁਣ 11 ਵਜੇ ਦੇ ਆਏ ਹੋਏ ਨਹੀਂ ਪਰ ਨਾਲ ਦੇ ਇਹਨਾਂ ਨੇ ਇੱਕ ਬੜਾ ਵਧੀਆ ਕੰਮ ਲਾਭ ਲਿਆ ਕਿ ਜਿਹੜੇ ਬੰਦੇ ਸਾਡੇ ਕੋਲ ਰਹੇ ਨੇ ਉਹ ਕੋਈ ਚੰਦ ਬੰਦਿਆਂ ਦੀ ਵਖਰੀਆਂ ਛੋਝੇ ਜਨਮਣਵਾ ਲਈ ਹੈ ਆਪਣੀਆਂ ਜਨ ਕਾਮੀਆਂ ਲਗਾਉਣ ਵਾਸਤੇ ਤੇ ਇਹ ਜਿਹੜੇ ਕੰਮ ਨੇ ਇਹ ਚੰਗੇ ਨਹੀਂ ਗੇ ਇੰਦੇ ਜੱਜ ਕਿਸਾਨ ਜੱਜੇ ਬੰਦੀਆਂ ਵੀ ਆ ਰਹੀਆਂ ਸ਼ਾਇਦ ਉਹ ਆਪਣਾ ਦਰਸਾ ਵੀ ਦੇਣ ਤੇ ਮੈਂ ਸੈਕਟੀਟਾਂ ਨੂੰ ਵਾਟਿੰਗ ਦੇਣਾ ਕਿ ਤੁਸੀਂ ਆ ਜਿਹੜੀਆਂ ਨਜਾਇਜ਼ ਗੱਡੀਆਂ ਲਕੀਆਂ ਹੋ ਸਕਦਾ ਕਿ ਤੁਸੀਂ ਪੈਸੇ ਲੈ ਕੇ ਲੁਆਈਆਂ ਹੋਣ ਇਹਨਾਂ ਨੂੰ ਬਾਹਰ ਕਢਾਓ ਤੇ ਚੰਗੀ ਗੱਲ ਨੇ ਨਹੀਂ ਤੇ ਤੁਹਾਡਾ ਆਉਣ ਵਾਲਾ ਜਿਹੜਾ ਐਕਸ਼ਨ ਜਿਹੜਾ ਬੜਾ ਸਖਤ ਹੋਏਗਾ ਤੁਸੀਂ ਦੇਖੋ 2 ਲੱਖ ਰੁਪਏ ਦਾ ਠੇਕਾ ਮਹੀਨੇ ਦਾ ਤੇ ਅੱਜ ਵੀ ਸਫਾਈ ਕਰਨ ਵਾਲੇ ਤਿੰਨ ਜਾਂ ਚਾਰ ਬੰਦੇ ਨੇ ਪਈ ਮਾਂ ਬੰਦਾ ਨਹੀਂ ਹੈ ਗੱਜ਼ਬਾਈ ਕਰਦਾ ਉਹਨਾਂ ਕੋਲ ਮੈਂ ਇਹਨਾਂ ਨੂੰ ਸਫਾਈ ਦੀ ਵੀ ਸ਼ਿਕਾਇਤ ਕੀਤੀ ਹੈ ਇਹ ਰਸਤੇ ਬੰਦ ਦੀ ਵੀ ਸ਼ਿਕਾਇਤ ਕੀਤੀ ਹੈ ਕੋਈ ਅਸਰ ਨਹੀਂ ਤੁਸੀਂ ਮੰਡੀ ਦਾ ਹਾਲਾਤ ਵੇਖਿਆ ਹਾਂ ਬਾਹਰ ਵੀ ਤੁਸੀਂ ਦੇਖਦੇ ਤੁਸੀਂ ਆਉਂਦੇ ਜਾਂਦੇ ਦੇਖਦੇ ਜੇ ਗੇਟ ਤੇ ਵੀ ਸਵੇਰੇ 5 ਵਜੇ ਤੋਂ ਲੈ ਕੇ 8 ਵਜੇ ਤੱਕ ਲੰਘ ਨਹੀਂ ਸਕਦੇ ਹਾਂਜੀ ਇੱਕ ਦੇ ਉਹਨਾਂ ਨੇ ਸਕੂਟਰ ਮੋਟਰਸਾਈਕਲ ਹਰ ਬੰਦੇ ਕੋਲ ਉਹਨਾਂ ਨੇ ਪੈਸੇ ਲੈਣੇ ਆ ਉਹਦੇ ਲਈ ਭਾਵੇਂ ਉਹਨਾਂ ਨੂੰ 15 ਮਿੰਟ ਰਾਹ ਹੀ ਰੋਕਣਾ ਪਵੇ ਹਾਂਜੀ ਇਹ ਕਾ ਤੁਸੀਂ ਅੰਦਰ ਵੇਖਦੇ ਰੋਜ਼ ਤਾਂ ਤੁਹਾਨੂੰ ਹੀ ਬੁਲਾਣੇ ਦੱਸੋ ਖਾਲੀ ਬੰਦਾ ਨਹੀਂ ਨਗਸਾ ਦਾ ਹਾਂਜੀ ਦੀਆਂ ਗੱਡੀਆਂ ਲੱਗੀਆਂ ਬੜੀ ਗਰੀ ਕਹਿ ਪ੍ਰਸ਼ਾਸਨ ਨੂੰ ਨਾ ਕੋ ਸੁਣਦਾ ਵਾ ਨਾ ਕੋ ਗਿੰਦਾ ਵਾ ਇਹੀ ਮੰਗਿਆ ਵੀ ਕਮ ਸੇ ਕਮ ਮੰਡੀ ਜਿਹੜੇ ਬੰਦੇ ਸਬਜੀ ਲੈ ਗੋਦੇ ਕਿਸਾਨ ਉਹਨਾਂ ਨੂੰ ਲੰਗਣ ਚੋ ਗਾ ਰਾਤ ਚਾਹੀਦਾ ਆ ਕਿ ਨਹੀਂ ਸਵੇਰੇ ਤੁਸੀਂ ਇਹ ਕੇਵਲੇ ਲੰਗ ਕੇ ਵੇਖੋ ਅਸੀਂ ਤੇ ਸੈਕਟ ਸਾਹਿਬ ਨੂੰ ਕੋਈ ਸਵੇਰੇ ਆਣ ਕੇ ਵੇਖੋ ਖਾਲੀ ਨਹੀਂ ਬੰਦਾ ਲੱਗ ਸਕਦਾ ਨਾਗ ਲੈ ਕੇ ਤੋਂ ਨੇ ਕੀ ਨਿਕਲਣਾ ਝੁਕਣਾ ਵਾ ਸੋ ਇਹਨਾਂ ਨੇ ਇਹ ਫੀਸਾ ਲੈਣੀ ਸਾਰਾ ਕੋਈ ਲੈਣਾ ਤੇ ਕੰਮ ਵੀ ਤੇ ਇਹਨਾਂ ਨੇ ਕਰਨੇ ਸੋ ਸਾਦੀ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਛੇਤੀ ਤੋਂ ਛੇਤੀ ਇਹ ਜੜੀਆਂ ਨਜਾਇਜ਼ ਗੱਡੀਆਂ ਜੋ ਵੀ ਹੈਗਾ ਇਹ ਨੂੰ ਚੁਗਾ ਕੇ ਤੇ ਮੰਡੀ ਦਾ ਜਿਹੜਾ ਸੁਧਾਰ ਕੀਤਾ ਜਾਵੇ ਇਹ ਸਨ ਪ੍ਰਧਾਨ ਚਰਨਜੀਤ ਸਿੰਘ ਬਤਰਾ ਤੇ ਬిల్లా ਨਜਾਮਪੁਰਾ ਜਿਨ੍ਹਾਂ ਨੇ ਕਿਹਾ ਕਿ ਸਬਜ਼ੀ ਮੰਡੀ ਦੇ ਵਿੱਚ ਇਹਨਾਂ ਜਿਆਦਾ ਜਾਮ ਲੱਗਦਾ ਹੈ ਗੰਦਗੀ ਹੈ ਤੇ ਬਹੁਤ ਬੁਰੇ ਹਾਲਾਤ ਹਨ ਤੇ ਜਾਮ ਦਾ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ ਜੇ ਖੁਦਾ ਦਾ ਖਾਸਾ ਜੇ ਕੋਈ ਇਹੋ ਜਿਹਾ ਨਾ ਹੋਣੀ ਘਟਣਾ ਹੁੰਦੀ ਹੈ ਤਾਂ ਇੱਥੇ ਜਾਮ ਦੇ ਵਿੱਚ ਉਹ ਕਿਸੇ ਨੂੰ ਕਿਧਰਾਂ ਕਿਸ ਤਰ੍ਹਾਂ ਘਰ ਵੀ ਕਰਨਗੇ ਜਾਂ ਕੋਈ ਵਹੀ ਘਾਲ ਕਿਦਾਂ ਵੀ ਬਾਹਰ ਜਾ ਸਕੇਗਾ ਕਿਉਂਕਿ ਰਸਤੇ ਸਾਰੇ ਬੰਦ ਹਨ ਇਸ ਲਈ ਇਹਨਾਂ ਨੇ ਬੜੀ ਬਾਰ ਪ੍ਰਸ਼ਾਸਨ ਨੂੰ ਫਰਿਆਦ ਵੀ ਕੀਤੀ ਹੈ ਤੇ ਹੁਣ ਇਹਨਾਂ ਨੇ ਮਾਰਕੀਟ ਕਮੇਟੀ ਦੇ ਸੈਕਟਰੀ ਸਮੇਤ ਦੂਜਿਆਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਸਾਡੇ ਇਥੋਂ ਦੇ ਮਸਲੇ ਹੱਲ ਨਾ ਕੀਤੇ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ ਤੇ ਜਿਸ ਦੇ ਨਾਲ ਕਿਸਾਨ ਮੋਰਚਾ ਵੀ ਸ਼ਾਮਲ ਹੋਵੇਗਾ ਫਾਸਟਵੇਅ ਚੈਨਲ ਤੋਂ ਅਮਰੀਕ ਸਿੰਘ ਵੱੱਲਾ ਦੀ ਰਿਪੋਰਟ ਅੰਮ੍ਰਿਤਸਰ